ਕਿਸਾਨਾਂ ਨੇ ਚੱਕ ਤੇ ਫੱਟੇ, ਪ੍ਰਸ਼ਾਸਨ ਨੂੰ ਪੈ ਗਈਆਂ ਭਾਜੜਾਂ। ਜਿੱਥੇ ਇੱਕ ਪਾਸੇ ਸੈਂਟਰ ਦੀ ਮੋਦੀ ਸਰਕਾਰ ਆਪਣਾ ਪੂਰਾ ਜ਼ੋਰ ਲਗਾ ਰਹੀ ਹੈ ਕਿ ਕਿਸਾਨਾਂ ਨੂੰ ਕਿਵੇਂ ਨਾ ਕਿਵੇਂ ਦਿੱਲੀ ਜਾਣ ਤੋਂ ਰੋਕਿਆ ਜਾਵੇ, ਉੱਥੇ ਹੀ ਦੂਜੇ ਪਾਸੇ ਕਿਸਾਨ ਵੀ ਘੱਟ ਨਹੀਂ। ਪੰਜਾਬ ਦੇ ਸ਼ੇਰਾਂ ਨੇ ਇਕੱਠੀਆਂ ਹੀ ਵੀਹ ਜੇਸੀਬੀਆਂ ਬਾੜ ਦਿੱਤੀਆਂ ਘੱਗਰ ਦਰਿਆ ਦੇ ਵਿੱਚ, ਤਾਂ ਕਿ ਦਿੱਲੀ ਜਾਣ ਲਈ ਕੋਈ ਨਾ ਕੋਈ ਰਸਤਾ ਬਣਾਇਆ ਜਾ ਸਕੇ ਜਾਂ ਫਿਰ ਕਿਵੇਂ ਨਾ ਕਿਵੇਂ ਬਾਰਡਰਾਂ ਨੂੰ ਜੇਸੀਬੀਆਂ ਨਾਲ ਤੋੜਿਆ ਜਾਵੇ। ਪਰ ਜਦੋਂ ਇਸ ਗੱਲ ਦਾ ਪ੍ਰਸ਼ਾਸਨ ਨੂੰ ਪਤਾ ਲੱਗਿਆ ਤਾਂ ਪ੍ਰਸ਼ਾਸਨ ਨੇ ਸੈਂਕੜਿਆਂ ਦੇ ਹਿਸਾਬ ਨਾਲ ਗੱਡੀਆਂ ਲਾ ਲੀਆਂ ਪਿੱਛੇ, ਤਾਂ ਕਿ ਜੇਸੀਬੀਆਂ ਨੂੰ ਕਿਸੇ ਨਾ ਕਿਸੇ ਹਿਸਾਬ ਨਾਲ ਰੋਕਿਆ ਜਾਵੇ। ਪਰ ਇਹ ਪੰਜਾਬ ਦੇ ਨੌਜਵਾਨ ਵੀ ਨਹੀਂ ਸੀ ਘੱਟ, ਪ੍ਰਸ਼ਾਸਨ ਨੂੰ ਖਵਾ ਦਿੱਤੀਆਂ ਘੁੰਮਣ ਘੇਰੀਆਂ। ਸੋ ਇੱਕ ਗੱਲ ਤਾਂ ਪੱਕੀ ਹੈ ਕਿ ਜਦੋਂ ਆਪਣੇ ਹੱਕਾਂ ਦੀ ਗੱਲ ਆਉਂਦੀ ਹੈ ਤਾਂ ਧਰਨਿਆਂ ਵਿੱਚ ਨੌਜਵਾਨ ਪੂਰੇ ਜੋਸ਼ ਨਾਲ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਸੋ ਜੇਕਰ ਕਿਸਾਨ ਆਪਣੀ ਆਈ ਤੇ ਆ ਗਏ ਤਾਂ ਇਹ ਬਾਰਡਰ ਪਾਰ ਕਰਨਾ ਕੋਈ ਵੱਡੀ ਗੱਲ ਨਹੀਂ। ਸੋ ਇਹਨਾਂ ਨੌਜਵਾਨਾਂ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਨਵੀਂ ਜਾਣਕਾਰੀ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।